ਕੀ ਹਾਲ ਚਾਲ ਹੈ ਆ ਉਹ ਵਧੀਆ ਤੂੰ ਸਨਾ ਠੀਕ ਠਾਕ ਹੈਂ ਕੀ ਗੱਲ ਆ ਕੀ ਕੀ ਕਰਦਾ ਰਹਿਣਾ ਹੈ ਕੀ ਕਰਦਾ ਰਹਿਣਾ ਇੱਥੇ ਹੈਂ ਕਰੇ ਮੈਂ ਕੀ ਕਰਦਾ ਰਹਿਣਾ ਕੋਣ ਕੋਣ ਕੀ ਕੁਝ ਵੀ ਨਹੀਂ ਖਾਈਦਾ ਕੀ ਹਾਲ ਚਾਲ ਹੈ ਹੈਂ ਕੀ ਹਾਲ ਚਾਲ ਤੇਰਾ ਭਰਾਵਾ ਮੈਂ ਤਾਂ ਇੱਧਰ ਐ ਦੂਤਰ ਕਿਧਰ ਗੱਲਾਂ ਕਰੀ ਜੰਦਾ ਨਾ ਅੱਛਾ ਜਰਾ ਮੂੰਹ ਅੱਛਾ ਹਲਮਾ ਕੀ ਆ ਚੱਲ ਤੇਰਾ ਗਾਲ ਤੇ ਵੀ ਗੱਡੀ ਮੈਂ ਭਰਾਵਾ ਮੈਂ ਕੀ ਹਾਲ ਤੇਰਾ ਹੈ ਕੀ ਹਾਲ ਤੇਰਾ ਹਾਂ ਹਰ ਕੀ ਮੈਂ ਪੁੱਛਦਾ ਤੈਨੂੰ ਹਾਲ ਤਾਂ ਠੀਕ ਆ ਅੱਛਾ ਕੰਮ ਹੀ ਕਰਦਾ ਗਮ ਤਾਂ ਕੋਈ ਨਹੀਂ ਮੁੰਨੂ ਕੀ ਕੰਮ ਕੋਈ ਮੈਂ ਕੀ ਕਰਦਾ ਹੋਲੀ-ਹੋਲੀ ਬੋਲ ਮੈਂ ਹੋਲੀ-ਹੋਲੀ ਉਸ ਮੈਂ ਕੰਮ ਕੀ ਕਰਦਾ ਆ ਤੈਨੂੰ ਕਦੀ ਉੱਚਾ ਬੋਲਦਾ ਕਰੀ ਦੱਸਦਾ ਤੇ ਦੀਦਾਣੀ ਮੈਂ ਦਰਨਾ ਤੈਨੂੰ ਦੀਦਾ ਹੀ ਆ ਕੀ ਬੋਲਣਿਆ ਕੰਮ ਕੰਮ ਹਾਂ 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 ਕੰਮ ਕੋਈ ਨਹੀਂ ਤੇ ਫਿਰ ਤੇਰਾ ਸਰਦਾ ਕਿਦਾਂ ਹੈ ਕਰਦਾ-ਪੁਰਦਾ ਤੂੰ ਕੋਈ ਨਹੀਂ ਮੈਂ ਨਹੀਂ ਸਰਦਾ ਕਿਦਾਂ ਤੇਰਾ ਮੈਂ ਕਾ ਘਰੇ ਫੈਮਿਲੀ ਕਿਦਾਂ ਸਰਦੇ ਤੇਰੇ ਮੈਂ ਦੱਸਣਾ ਮੈਨੂੰ ਤਾਂ ਕੋਈ ਦੀਦਾ ਨਹੀਂ ਭਰਾਵਾ ਮੈਂ ਹੁਣ ਕੀ ਕਰਾਂ ਮੈਨੂੰ ਸੁਣਦਾ ਸੰਦਾ ਨਹੀਂ ਚੰਗੀ ਤਰ੍ਹਾਂ ਫੇ ਮੈਂ ਕਿ ਮੈਂ ਫੇ ਕੰਨ ਚ ਮੱਥਾ ਮਾਰ ਲਾਂ ਮੈਂ ਤੇ ਭਰਾ ਆਪਣੇ ਮੇਲਾ ਮੈਂ ਬਾਬਾ ਚੇਰੇ ਹੋ ਗਿਆ ਚਲ ਉੱਚੀ ਬੋਲ ਰ ਉੱਚੀ ਮੈਂ ਕਿ ਭਰਾ ਆਪਣੇ ਮੇਲਾ ਬਾਬਾ ਚੇਰ ਹੋ ਗਿਆ ਮੈਂ ਕਿ ਫੇ ਘੁੰਮ ਫੇਰੀ ਆਵਾਂ ਮੈਨੂੰ ਕਿਹੜੇ ਰਾਹੇ ਪਾਇਆ ਕਹਿੰਦਾ ਇੱਧਰ ਜਾ ਕੇ ਤਾਂ ਖੱਬੇ ਹੱਥ ਜੀ ਗਾਇ ਪਾਇਆ ਰਾਹੇ ਰਾਹੇ ਪਾਇਆ ਰਾਹੇ ਜਰਾਏ ਪਾਇਆ ਤਜਾ ਪਰਾਵਾ ਘਰੇ ਨਹੀਂ ਜਾਣਾ ਮੈਂ ਤੈਨੂੰ ਮਿਲ ਆਇਆ ਰਾਹੇ ਪਾਇਆ ਕਿ ਇਹਨੇ ਕਹਿੰਦਾ ਇੱਧਰ ਜਾ ਕੇ ਘਰ ਆ ਮੁੰਨ ਨੂੰ ਨਾ ਆਵਾ ਹੋਰ ਕਿੰਨੂੰ ਮਿਲ ਆਇਆ ਮੈਂ ਤੇ ਡੰਡਾ ਨਾਲ ਦੀ ਫੜੀ ਫਿਰਦਾ ਪਰਾਵਾ ਮੈਨੂੰ ਦੀਦਾ ਨਹੀਂ ਮੈਂ ਇੱਧਰ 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 ਕਰਕੇ ਆਉਣਾ ਇੱਥੇ ਸੈਂਸਰ ਲੱਗਾ ਆ ਕਿ ਜਿੱਧਰ ਜ ਜਾਂਦੀ ਬੋਲਣ ਦਾ ਪੈਦੀ ਤੂੰ ਸੁਣਦਾ ਵਾ ਕੀ ਸੁਣਦਾ ਤੈਨੂੰ ਮੈਨੂੰ ਸੁਣਦਾ ਮੈਂ ਨਹੀਂ ਬੋਲਾ ਥੋੜੀ ਮੈਨੂੰ ਦੀਦਾ ਨਹੀਂ ਤੂੰ ਹੈ ਕਿੱਥੇ ਬੈਠਾ ਹੈ ਤੂੰ ਬੈਠਾ ਕਿੱਥੇ ਪਰ ਤੂੰ ਮੈਨੂੰ ਦੱਸਿਆ ਪਤਾ ਨਹੀਂ ਦਾਦੀ ਦੀ ਗੱਲਾਂ ਦਾ ਮੈਂ ਕਿਹਾ ਬੈਠਾ ਕਿੱਥੇ ਤੂੰ ਐਸ ਵੇਲੇ ਉੱਚੀ ਬੋਲ ਥੋੜਾ ਜ ਮੈਂ ਕਿਹਾ ਬੈਠਾ ਕਿੱਥੇ ਐਸ ਵੇਲੇ ਤੂੰ ਮੈਂ ਕਰੀਆ ਬੈਠਾ ਕਿੱਥੇ ਘਰੇ ਦੇ ਮੈਨੂੰ ਵੀ ਦੀਦਾ ਮੈਂ ਵੀ ਤੇਰੇ ਘਰੇ ਹੀ ਆ ਹਾਂ ਬੈਠਾ ਕਿੱਥੇ ਤੂੰ ਐਸ ਵੇਲੇ ਮੰਜੇ ਦੇ ਮੰਜੇ ਦੇ ਤੇ ਮੈਂ ਕਿੱਥੇ ਬੈਠਾਂ ਮੰਜੇ ਦੇ ਮੰਜੇ ਤੇ ਬੈਠਣਾ ਹੋਰ ਪਾਣੀ ਪੂਣੀ ਪਲਾ ਦੇ ਭਰਾਵਾ ਪਾਣੀ ਪਾਣੀ ਪਧਾਣੀ ਪਾਣੀ ਪੂਣੀ ਦਾ ਦੀ ਮੈਂ ਕਰੀ ਪਾਣੀ ਪੜੀ ਨਹੀਂ ਮੈਂ ਨਹੀਂ ਪਾਣੀ ਪਾਣੀ ਤੇ ਪਾਣੀ ਆਹੋ ਹੰਜੇ ਪਾਣੀ ਲੈ ਆ ਓਏ ਹੋਰ ਸੁਣਾ ਬਹੁਤ ਵਧੀਆ ਨਿਆਣੇ ਕਿੱਧਾ ਤੇਰੇ ਨਿਆਣੇ ਭਰਾਵਾ ਮੇਰੇ ਕਿੱਥੇ ਆ ਮੈਂ ਦੱਦਾ ਯਾਰ ਨੂੰ ਮਿਲ ਜੀ ਮੈਂ ਯਾਰ ਮੈਂ ਕਿਹਾ ਵਾਵਾ ਚਿਰ ਹੋ ਗਿਆ ਮਿਲਣ ਨੂੰ ਕਿਹਾ ਇਹਨੂੰ ਕਿਦਾਂ ਚਿਰ ਹੋ ਗਿਆ ਵਿਆਹ ਮੇਰਾ ਹੋਇਆ ਹੀ ਨਹੀਂ ਆ ਤੇਰੇ ਵਰਗਾ ਪਾਣੀ ਮਾਰ ਦਿੰਦਾ ਕੋਈ ਨਿਆਣੇ ਤੇਨੇ ਤੇਰੇ ਨਹੀਂ ਨਹੀਂ ਤੇਰੇ ਵਰਗਾ ਪਾਣੀ ਮਾਰ ਦਿੰਦਾ ਕੋਈ ਗੰਨੀ ਮਾਰ ਦਿੰਦਾ ਨੇ ਪਾਣੀ ਮਾਰ ਦਿੰਦਾ ਆ ਪਾਣੀ ਆ ਤੇਰੇ ਰਗਾ ਮੈ ਕੋਈ ਕਰੀਦਾ ਹੈਗਾ ਵਾ ਹਾ ਕਰਨਾ ਵਾ ਕਰਾ ਦੇ ਪਰ ਉਹ ਗੁੰਗੀ ਆ ਮੈਂ ਇਹਨੂੰ ਕਿੱਦਾਂ ਬੋਲੂਗਾ ਕਿ ਕੀ ਸਮਝਾਵਾਂ ਮੈਂ ਕਰਨਾ ਆ ਤੂੰ ਬੋਲ ਦੱਸਦਾ ਨਾ ਬੋਲ ਦੱਸਦਾ ਉਹ ਉਹਦਾ ਮੈਂ ਕੀ ਸ਼ਾਲਾ ਸਮਝੂਗਾ ਤੂੰ ਨੂੰ ਇਹਦਾ ਕਰਿਆ ਕਰ ਵੇਖੂ ਗੁੰਗੀ ਆ ਹਾਂ ਤੂੰ ਬੋਲ ਲਿੰਦਾ ਵਾ ਹਾਂ ਬੇ ਵੀ ਦੱਸਦਾ ਉਹਦਾ ਹੱਥ ਫੜ ਕੇ ਘਰੋ ਘਲੀ ਚਾਈ ਪਾਣੀ ਪੀਦਾ ਇੰਨਾ ਪਾਣੀ ਹੁੰਦੇ ਹੈ ਬੋਲਾ ਤੇ ਨੂੰ ਵੇ ਤਿਰਨਾ ਮਤਾ ਆ ਆ ਮਾ ਵੀ ਪਤਾ ਨਹੀਂ ਕਿਹੜੇ ਸਿਆਪੇ ਜੇ ਪੈ ਗਏ ਰੈਨ ਆ ਗਿਆ ਇਹ ਤੋਂ ਚੰਗਾ ਮੈਂ ਸਿੱਧਾ ਆਪਣੇ ਘਰੇ ਜਾਂਦਾ ਰਾਮਨਾਥ ਹੁੰਦਾ ਸੀ ਚੈਨ ਸੁਣਿਆ ਨਹੀਂ ਕੁਝ ਸੁਣਿਆ ਨਹੀਂ ਕੁਝ ਪੁੜਿਆ ਪਾਣੀ ਪਾਣੀ ਪੁੜਿਆ ਵਾ ਹਾਂ ਜੀ ਬੋਲਾ ਪਤਾ ਲੱਗਿਆ ਜਾਨਾ ਬੀਵੀ ਗਿੱਲਾਈ ਉਹਦੀ ਜਤੋਂ ਬਹਾਈਂ ਗੋੜਾ ਜਾ ਪਤੋਂ ਚਾਹ ਚੂ ਬਣਾਉ ਚਾਹ ਬਣਦੀ ਹੈ ਅੰਗਲ ਆਣਾ ਖਾਲੀ ਆ ਰੱਖ ਦੇ ਫਿਰ ਆਇਆ ਆਇਆ ਆਗੜਾ ਆਇਆ ਆ ਆਹ ਗੋਣਿਆ ਏ ਆਹੋ ਇਹ ਮੈਂ ਬੰਦਾ ਰੱਖਿਆ ਘਰ ਦੇਖਭਾਲ ਵਾਸਤੇ ਪਰਾਵਾ ਮੈਨੂੰ ਬੰਦਾ ਕੋਈ ਦੇ ਦੇ ਮੇਰੇ ਦੇਖਭਾਲ ਕਰ ਲੈ ਕੋਈ ਦੇ ਲਿਆ ਕਰੂ 500 ਰੁਪਏ ਦਿਹਾੜੀ ਹੈ 500 ਰੁਪਏ ਦਿਹਾੜੀ ਤੂੰ ਤੈਨੂੰ ਕੀ ਉੱਚੀ ਬੋਲ ਮੈਨੂੰ ਸੁਣਦਾ ਸੰਦਾ ਨਹੀਂ ਆ ਮੈਂ ਕਹਾ 500 ਰੁਪਏ ਦਿਹਾੜੀ ਦੇ ਦਿਆ ਕਰੂੰਗਾ ਮੇਰੇ ਨਾਲ ਬੰਦਾ ਬੰਦਾ ਭੇਜਦੇ ਕੰਮ ਕੰਮ ਕਰਾਉਣ ਨੂੰ 500 ਲੈਣਾ ਮੇਰੇ ਕੋਲ ਤਾਂ ਪੈਸੇ ਨਹੀਂ ਹੈਗੇ ਯਾਰ ਐ ਆ ਐ ਉਹ ਪਰਾਵਾ ਨੂੰ ਉਹ ਇਹਨੂੰ ਟੋਗੀ ਟੂਫੀ ਦੇ ਯਾਰ ਅੱਛਾ ਅੱਛਾ 500 ਲੈਣਾ ਆ ਬਾਈ ਅਹ ਏ ਦਾ ਦਾ ਸਟੈਨ ਇਹ ਤਾਂ ਬਰਸਾਰਾ ਮੇਰੇ ਤੇ ਅੱਛਾ ਅੱਛਾ ਇਹ ਆ ਇਹ ਆ ਅੱਛਾ ਤੂੰ ਇਧਰ ਕੇ ਬੰਦਾ ਲੱਭਦਾ ਮੈਂ ਭਰਾਵਾ ਕਹਿਣਾ ਟੌਫੀ ਟੂਫੀ ਨੂੰ ਦੇ ਦੇ ਤੇ ਖਲਾਇ ਤੂੰ ਆਪਣੀ ਗੱਲ ਨਹੀਂ ਬਣਾਈ ਨਹੀਂ ਚਾ ਵੀ ਨਹੀਂ ਆ ਉਹ ਟੌਫੀ ਟੂਫੀ ਦੇ ਨਹੀਂ ਕੋਫੀ ਨਹੀਂ ਹੈਗੀ ਯਾਰ ਘਰ ਅੱਛਾ ਟੌਫੀ ਟੌਫੀ ਖਾਣੀ ਆ ਜਾ ਤੂੰ ਟੌਫੀ ਲੈ ਕੇ ਦੇ ਰਾਵੈ ਨੂੰ ਤੂੰ ਵੀ ਖਾ ਕੇ ਅੰਦਰ ਜਾਣਾਵੇਂ ਨੇ ਤੈਨੂੰ ਲੈਣਾ ਆਵਾ ਓਏ ਅਹ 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 ਤੂੰ ਅਹ ਆਇਆ ਕਿ ਜ਼ਾਲੇ ਭਾਗ ਗੰਦੇ ਨੂੰ ਦੋਵੇਂ ਪਾਸੇ ਬਹਿ ਗਏ अच्छा घर तक करना वा पाविया कर दे तेज करा तेनाली कर ਆਹੋ ਐਂ ਹਾਂ ਬੇ ਜੋਏ ਅੱਛਾ ਅੱਛਾ ਤੂੰ ਘਰ ਜਾਣਾ ਵਾਜਾ ਆ ਰਿਹਾ ਓਈ ਦੇ ਟਿਕਲਾ ਹਾਂ ਟੋਫੀ ਦੇ ਕੇ ਕਿ ਕਰਾਵਾ ਸਰ ਪਹਿਲਾਂ ਬੋਲ ਪਾ ਕਿੰਨੇ ਚਾਹਤਾ ਬੁੱ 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 ਦੱਲਾਈ ਆ ਅਰੇ ਗੱਲ ਚੰਗੀ ਜਾਓ ਓ ਯਾਰ ਤੂੰ ਨਹੀਂ ਆਇਆ ਨਾ ਕਹੇ ਕੁੱਟੀ ਜਾਂਦਾ ਉਹਦੇ ਸਹੀ ਕਹਿਂਦਿਆ ਅਰੇ ਤੂੰ ਤੇ ਹੈ ਹੀ ਬੋੜਾ ਆ ਤੇ ਉਹ ਵੀ ਬੋੜਾ ਐ ਮੈਂ ਇਹਨੂੰ ਸੁਣਦਾ ਚੰਗਾ ਪਰਦਾ ਜਾ ਜਾ ਹੋਰ ਹਾਂ ਉਹ ਜ਼ਰਾ ਬੜਾ ਜੱਦਾ ਹੋ ਗਿਆ ਚੁੱਪੀ ਬੈਠਾ ਕੀ ਗੱਲ ਬੋਲਦਾ ਨਹੀਂ ਯਾਰ ਖਲਾਤਾ ਮੁੰਡੇ ਨੂੰ ਤੇ ਹਾਂ ਖਲਾਤਾ ਮੈਂ ਕਿਆ ਕਰੀ ਕਰੀਓ ਸਾਰੇ ਖਲਾਤਾ ਮੁੰਡੇ ਨੂੰ ਖਲਾਤਾ ਆ ਜਿਹੜਾ ਤੇਰੇ ਲਾਗੇ ਬੀਬੀ ਰੱਖਿਆ ਆਪਣਾ ਗਵਾਂਢੀ ਕੋਈ ਕਹਿੰਦਾ ਯਾਰ ਮਿੱਤਰ ਰੱਖਿਆ ਮੈਂ ਆਪਣੀ ਸੇਵਾ ਕਰਨ ਖਲਾਤਾ ਕਰੇ ਇਹਨੂੰ ਹਾਂ ਹਾਂ ਖਲਾਤਾ ਖਲਾਤਾ ਹਾਂ ਹੋਰ

ਅਛਾ ਮੇਰਾ ਮੇਰਾ ਹੋ ਗਿਆ ਵਾ ਆ ਨਾ ਵਧੀਆ ਤੈਨੂੰ ਕਿੰਨੇ ਕੁੜੀ ਦੇਤੀ ਹਾਂ ਤੈਨੂੰ ਬੋਲੀ ਨੂੰ ਕਿੰਨੇ ਕੁੜੀ ਦੇਤੀ ਆ ਕੁੜੀ ਉਹ ਪੂੜੀ ਜ ਦਵਾਈ ਵਾਲੀ ਪੂੜੀ ਆ ਇਹ ਹਾਂ ਨੇ ਕੁਈ ਆ ਦੇਤੀ ਮੁੰਨੂ ਕਿੰਨੇ ਕੁੜੀ ਦੇਤੀ ਹਾਂ ਅੱਛਾ ਤੇ ਦੋ ਪਹਿਲਾਂ ਹੀ ਬੋਲ ਸਕਦਾ ਭਰਾਵਾ ਮੈਂ ਜਿਹੜਾ ਭਰਾ ਤੂੰ ਮੈਨੂੰ ਉਦਾਂ ਹੀ ਭਰਾਵਾ ਕਲਾ ਦੇ ਮੈਂ ਤੇ ਹੈ ਹੀ ਅੰਨਾ ਮੈਨੂੰ ਹੁਣ ਨਹੀਂ ਦੀਦਾ ਹੁਣ ਮੈਨੂੰ ਕੀ ਕਰ ਸਕਦਾ ਕੀ ਮਿੰਟੇ ਬਾਅਦ ਸਾਲਾ ਗੰਨਾ ਮੰਗਣ ਦਾ ਬਿੰਦਾਵਾ ਭਰਾਵਾ ਮੈਂ ਮੈਂ ਕਮਾਦ ਲਾਇਆ ਮੈਂ ਨਾ ਨਾ ਇਹ ਮਿਲਦਾ ਨਹੀਂ ਆ ਐ ਐ ਆੜਕ ਮੰਗ ਤਾ ਆਲੇ ਭਰਾਵਾ ਨਾ ਨਾ ਹੋਰ ਮੇਰਾ ਭਰਾ ਠੀਕ ਠਾਕ ਸੇਤਾ ਤੇਰੀਆਂ ਰਹਿੰਦੀਆਂ ਹੈ ਸੇਤਾ ਤੇਰੀਆਂ ਠੀਕ ਠਾਕ ਰਹਿੰਦੀਆਂ ਉੱਚੀ ਬੋਲ ਉਹ ਸਪੀਕਰ ਲੈ ਆਈ ਯਾਰ ਇੱਥੋਂ ਵੱਡੇ ਵੱਡੇ ਬੂਫਰ ਨਹੀਂ ਹੁੰਦੇ ਜਿਹੜੇ ਇਹ ਆਹ ਇਹ ਗਾਣਿਆ ਸੇਤਾਂ ਹਾਂ ਜ਼ਿੰਦ ਕਿਦਾਂ ਦੇਰੀ ਤੇਰੀ ਭਰਾਵਾ ਤੇਰੀ ਛੇਰ ਤੇਰੀ ਛੇਤ ਹਾਂ ਮੇਰੀ ਠੀਕ ਆ ਹੋਲਾ ਬੱਦਰ ਠੀਕ ਹੈ ਮੇਰੀ ਹਾਂ ਹੁਣ ਤੈਨੂੰ ਸੁਣਿਆ ਹਾਂ ਕੰਨ ਕੁੰਡ ਸਹੀ ਕਰਾ ਲੈ ਆਪਣੇ ਮੇਰੀ ਠੀਕ ਹੈ ਸੇਤਾਂ ਕੰਨ ਨੂੰ ਸਹੀ ਕਰਾਣਾ ਆਪਣੇ ਆ ਜਿਹੜੇ ਪਗਾ ਨੂੰ ਸਹੀ ਕਰਾਣਾ ਕੀ ਹੋਇਆ ਆ ਆਪਣੇ ਕੰਨ ਸਹੀ ਕਰਾਣਾ ਬੰਦਾ ਜੀ ਆਵੇਂ ਅੰਨ ਦੇ ਕੰਨਾਂ ਤੇ ਆ ਕੈਂਦੀ ਅੰਬਰਸਰ ਬਰਫ ਵਢੀ ਕਿੱਥੇ ਡਿੱਗੀ ਏ ਤੈਨੂੰ ਤੈਨੂੰ ਪਤਾ ਹੋਣਾ ਮੈਂ ਕਹਾਂ ਅੰਬਰਸਰ ਬਰਫ ਤੂੰ ਦੇਖੀ ਵੀ ਨਹੀਂ ਮੈਂ ਦੇਖੀ ਵੀ ਨਹੀਂ ਆ ਉੱਚੀ ਬੋਲ ਮੈਂ ਕਹਾਂ ਅੰਬਰਸਰ ਬਰਫ ਕਿੱਥੇ ਡਿੱਗੀ ਆ ਬਰਫ ਆਹੋ ਹੈਗੀ ਬਰਫੋ ਫ੍ਰੀਜ ਚ ਪਈ ਆ ਬਰਫਾ ਹਾਂ ਆਇਆ ਅੱਛਾ ਹੋ ਪਈ ਬਰਫ ਪਈ ਹੀ ਬਰਫ ਨੂੰ ਵੀ ਆਵਾਜ਼ ਆਈ ਮੈਂ ਕਹਾ ਭਰਾਵਾ ਉ ਆ ਕਰੀ ਜਾਂਦਾ ਮੈਨੂੰ ਸਮਝ ਲਾਦੀ ਮੈਨੂੰ ਕਲਾਦੀ ਕਰੀ ਹਾਂ ਮੈਂ ਕਹਾ ਪਾਣੀ ਪੀਣਾ ਨਹੀਂ ਮੈਂ ਕਹਾ ਉ ਆ ਕਰੀ ਜਾਂਦਾ ਨੂੰ ਕਲਾਦੇ ਜਿਹੜਾ ਲਾਗੇ ਭਾਇਆ ਇਹਨੂੰ ਹਾਂ ਉਹ ਕਲਾਦੀ ਅੱਛਾ ਹਾਂ ਜਾ ਜਾ ਦੋ ਹਾਂ ਹੋਇ ਤਾ ਨਜ਼ਰ ਪਰ ਇਹ ਬੁੰਦਰੀ ਨੇ ਸੋਲੇ ਦੀ ਪਾਈ ਆ ਇਹ ਲਹੁਣੀ ਪੈਣੀ ਕਿਸੇ ਤਰੀਕੇ ਨਾਲ ਆ ਮੁੰਦਰੀ ਸੋਨੇ ਦੀ ਆ ਨਹੀਂ ਹੋਰ ਪਿੱਤਲ ਦੀ ਆ ਮਿੱਤਲ ਤਾਂ ਮਿੱਤਲ ਨਾ ਮਿੱਤਲ ਨਹੀਂ ਆ ਰਹੇ ਤੇ ਪਿੱਤਲ ਦੀ ਨਹੀਂ ਆ ਸੋਨੇ ਦੀ ਆ ਮੇਰੀ ਸੇਲੀ ਨੇ ਪਾਈ ਹੀ ਵੇਲੀ ਸੇਲੀ ਨੇ ਸੇਲੀ ਨੇ ਆਹੋ ਗਾ ਕਿਦਾਂ ਦੀ ਬੜਾ ਉਹ ਛੱਡ ਗਈ ਪਰ ਉਹ ਫੇਰੇ ਵੀ ਛੜਦੇ ਨਹੀਂ ਇਹ ਸੁਣਾਇਆ ਉਹ ਦਿਖਾ ਤੂੰ ਸਹੀ ਸੌਂਜੀ ਇੱਥੇ ਸੌਂਜੀ ਦਿਖਾ ਨਹੀਂ ਉਧਰ ਦੇ ਕਹਿੰਦਾ ਤੈਨੂੰ ਸੁਣਦਾ ਨਹੀਂ ਹੁਣ ਤੈਨੂੰ ਬੜੀ ਸ਼ੀਸ਼ ਸੁਣਦਾ ਪਿਆ ਕੰਮ ਦੀ ਗੱਲ ਮੈਨੂੰ ਸੁਣ ਲੈਣਾ ਹਾਂ ਅੱਛਾ ਸੋਹਣੇ ਦੀ ਗੱਲ ਸੁਣ ਲੈਣਾ ਬਾਕੀ ਕੀ ਗੱਲਾਂ ਨਹੀਂ ਤੇ ਨਾ ਨਹੀਂ ਯਾਰ ਲੈਂਦਾ ਕਰ ਵੇਲ ਦਾ ਭਰਾ ਮੈਨੂੰ ਦੇ ਦੀ ਹੋਣੀ ਕਿਉਂ ਤੂੰ ਭਰਾ ਆ ਆਪਣਾ ਹੁਣ ਕੀ ਕਰ ਸਕਦੇ ਭਰਾਵਾ ਤੈਨੂੰ ਧਿਆਨ ਨਾ ਮੈਨੂੰ ਦੇ ਦੇਈ ਭਰਾਵਾ ਆ ਲੈ ਆ ਲੈ ਠੀਕ ਹੈ ਵਧੀਆ ਵਾ ਹਾਂ ਵਧੀਆ ਵਾ ਵਧੀਆ ਹਾਂ ਕੀ ਭਰਾ ਮੇਰਾ ਮੈਂ ਦਿਨ ਮਿਲਣਾ ਮੈਂ ਕਹਾ ਭਰਾ ਤੇ ਮਿਲ ਪਾਤੀ ਨਾ ਉਗਲ ਜੀ ਹਾਂ ਹਾਂ ਪਾਤੀ ਪਾਤੀ ਆ ਜਾ ਵੇਖ ਤੇ ਲਵਾ ਭਰਾਵਾ ਕਿਤੇ ਤੂੰ ਤੇ ਭਰਾ ਮੇਰਾ ਉਹ ਤੂੰ ਸੁਣਾ ਗੱਲਾਂ ਬਤਾ ਕਿਦਾਂ ਹੈ ਕਰੇ ਕਿਦਾਂ ਠੀਕ ਠਾਕ ਆ ਪਰਿਵਾਰ ਕਰੇ ਉੱਚੀ ਬੋਲ ਉੱਚੀ ਪਰਿਵਾਰ ਕਰੇ ਠੀਕ ਠਾਕ ਆ ਕਿੰਨਾ ਕਰੇ ਤੁਹਾਡੇ ਘਰੇ ਠੀਕ ਠਾਕ ਪਰਿਵਾਰ ਤੁਹਾਡੇ ਸਾਰੇ ਸਾਡੇ ਹਾਂ ਹਾਂ ਠੀਕ ਹੈ ਸਾਡੇ ਜਾ ਚਾ ਚ ਉਹ ਮਿਲੂ ਕਿ ਨਹੀਂ ਫਿਰ ਜਾਈਏ ਘਰ ਨਾ ਚਾ ਚ ਉਹ ਮਿਲੂ ਕਿ ਨਹੀਂ ਯਾਰ ਉੱਚੀ ਬੋਲ ਬਤਾ ਜਗਾ ਮੈਨੂੰ ਸੁਣਦਾ ਜਿਆਦਾ ਵਾ ਮੇਰੇ ਯਾਰ ਫੇਫੜੇ ਦਰਦ ਹੋਣ ਲੱਗੇ ਮੈਂ ਹੁਣ ਕੀ ਬੋਨੀ ਜਾਵਾਂ ਦਿਨ ਮੈਂ ਤੇ ਅੰਨਾ ਆ ਤੈਨੂੰ ਤੇ ਸੁਣਨ ਕੀ ਹੋਇਆ ਤਰਨਦ ਬਈ ਫੇਫੜੇ ਫੇਫੜੇ ਭੁੱਲਦੇ ਮੇਰੇ ਫੇਫੜੇ ਦੋਵੇਂ ਬਸੇ ਨਹੀ ਇੱਕੋ ਪਾਸੇ ਆ ਤੇ ਤੁਮੇ ਉਸ ਘਰ ਹੁੰਦੀ ਆ ਦੋਵੇਂ ਬਸ ਕਿੱਧਰ ਬੈਗੀ ਉਹ ਫੇਫੜੇ ਮੇਰੇ ਭੁੱਲਦੇ ਆ ਫੇਫੜੇ ਮੈਂ ਜੋਰ ਜੀ ਨਹੀਂ ਬੋਲ ਰਿਹਾ ਨਾ ਮੈਂ ਹੋ ਗਿਆ ਬੁੱਢਾ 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 ਕਿਤੇ ਉੜਦਾ ਓਪਰਾਵਾ ਬੁੱਢਾ ਹੋ ਗਿਆ ਮੈਂ ਮੈਨੂੰ ਖੇਪੜੇ ਪੁਰਦੇ ਆ ਕੁਛ ਵੀ ਨਹੀਂ ਆ ਭਰਾਵਾ ਤੂੰ ਤਾਂ ਹੈਗਾ ਹੀ ਬੋਲਾ ਤੇ ਮੈਨੂੰ ਕਦੋ ਛਡਾਈ ਬਣਾਈ ਜਾਂਦਾ ਮੈਂ ਤਾਂ ਨਾ ਆਇਆ ਤਾਈ ਮੈਂ ਤਾਂ ਨਾ ਆਇਆ ਤੂੰ ਤਾਂ ਹੈ ਹੀ ਬੋਲਾ ਤੈਨੂੰ ਕੌਣ ਦੇ ਤੇਰੇ ਤੂੰ ਮੈਨੂੰ ਇੱਕ ਗੱਲ ਦੱਸ ਤੂੰ ਮੇਰੇ ਕੋਲ ਗੰਨਾ ਕਾ ਲਈ ਮੰਗਣ ਡਿਆ ਵੀ ਨਾ ਰੇ ਰੜੀ ਦਾ ਜੂਸ ਆ ਜੀ ਪਰਾਵਾ ਆ ਜੋੜਿਆ ਤਾ ਗੁੰਗੇ ਨੇ ਬਰਾ। ਬੱਦ ਗੱਲੀ ਜੋੜਦਾ ਯਾਰ। ਉਹ ਗੁੰਗੇ ਨੂੰ ਬਲਾਲਾ ਪਰਾਵਾ। ਕਿੱਥੇ ਹੱਥ ਜੋੜਦਾ। ਉਹ ਗੁੰਗੇ ਨੂੰ ਬਲਾਲਾ ਉਹਦੇ ਨੂੰ ਸਮਝਾ ਦੇਂਦਾ ਮਾਸਾ ਦੇ ਨੂੰ। ਤੈਨੂੰ ਮੇਰੀ ਸਮਝ ਹੀ ਲੱਗ ਗਈ। ਇੱਧਰ ਇੱਧਰ ਕੀ ਆ? ਉਹ ਗੁੰਗਾ ਜਿਹੜਾ ਉਹ ਆ ਆ ਆ ਆ ਆ। ਉਹ ਆ ਆ ਆ ਆ ਉਹਨੂੰ ਬਲਾਲਾ। ਆ ਜਾ ਉਹਨੂੰ। ਆ। ਆ ਜਾ ਵੀ। ਆ ਗਿਆ। ਬੇਜਾ ਤੂੰ ਬਲੌਂ ਦੇ ਗੱਲ ਕਰਦਾ। ਹਾਂ। ਉਹ ਇਹਨੂੰ ਪਰਾਵਾ ਦਾਦ ਸੀ ਨੂੰ ਕਹਿੰਦਾ ਮੇਰੇ ਫੇਫੜੇ ਦਰਦ ਹੁੰਦੇ ਆ।